ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿਹੜੇ ਲੋਕ ਵਿਦੇਸ਼ਾਂ 'ਚ ਰਹਿੰਦੇ ਵੇ ਨਾ, ਤਕਰੀਬਨ ਉਹਨਾਂ ਦੀ ਸੱਠ ਸੱਤਰ ਪਰਸੈਂਟ ਰਿਸ਼ਤੇਦਾਰਾਂ ਨਾਲ ਬੋਲਚਾਲ ਬੰਦ ਹੀ ਹੁੰਦੀ ਹੈ, ਖਾਸ ਕਰਕੇ ਇੰਡੀਆ ਦੇ ਵਿੱਚ, ਕਿਉਂਕਿ ਹਰ ਰਿਸ਼ਤੇਦਾਰ ਨੂੰ ਇਹੋ ਉਮੀਦ ਹੁੰਦੀ ਹੈ ਵੀ ਮੇਰੇ ਕੋਈ ਘਰ ਦਾ ਬੰਦਾ ਜਿਹੜਾ ਬਾਹਰ ਗਿਆ ਨਾ, ਤੇ ਸਭ ਤੋਂ ਪਹਿਲਾਂ ਮੇਰੇ ਭੈਣ ਭਰਾ ਦੇ ਬੱਚੇ ਸੈੱਟ ਕਰਾਏਗਾ। ਭੈਣ ਸੋਚੇਗੀ ਮੇਰੇ ਬੱਚੇ ਸੈੱਟ ਹੋ ਜਾਣ, ਭਰਾ ਸੋਚੇਗਾ ਮੇਰੇ ਬੱਚੇ ਸੈੱਟ ਹੋ ਜਾਣ, ਚਾਚੇ ਤਾਏ ਦੇ ਹੋਰ ਜਿਹੜੇ ਰਿਸ਼ਤੇਦਾਰ ਹੁੰਦੇ ਵੇ, ਸਭ ਦੀ ਇਹੋ ਤਮੰਨਾ ਹੁੰਦੀ ਵੀ ਮੇਰੇ ਬੱਚੇ ਕਿਸੇ ਤਰੀਕੇ ਯੂਰਪ ਵਿੱਚ ਸੈੱਟ ਹੋ ਜਾਣ, ਅਮਰੀਕਾ ਸੈੱਟ ਹੋ ਜਾਣ, ਕੈਨੇਡਾ ਸੈੱਟ ਹੋ ਜਾਣ, ਅਤੇ ਜਿਹੜਾ ਰਿਸ਼ਤੇਦਾਰ ਬਾਹਰ ਗਿਆ ਨਾ, ਉਹ ਪੂਰੀ ਮਦਦ ਕਰੇ। ਉਹ ਇਹ ਨਹੀਂ ਸੋਚਦੇ ਵੀ ਰਿਸ਼ਤੇਦਾਰ ਇੱਥੇ ਕੋਈ ਇਮੀਗ੍ਰੇਸ਼ਨ ਅਫਸਰ ਨਹੀਂ ਲੱਗ ਗਿਆ ਇੱਥੇ ਆ ਕੇ ਬਾਹਰ, ਉਹ ਤਾਂ ਆਪ ਬੜੇ ਧੱਕੇ ਧੁੱਕੇ ਖਾ ਕੇ ਪੱਕਾ ਹੋਇਆ ਬੰਦਾ, ਜਾਂ ਕੋਈ ਵਿਆਹ ਕਰਾ ਕੇ ਪੱਕਾ ਹੋਇਆ। ਲੇਕਿਨ ਇੰਡੀਆ 'ਚ ਕੋਈ ਨਹੀਂ ਸੋਚਦਾ, ਉਹ ਆਪਣੇ ਬੈਠੇ ਅੰਦਾਜ਼ੇ ਲਾਈ ਜਾਣਗੇ, ਲੈ ਜੀ ਉਹ ਤਾਂ ਸਾਡੇ ਗੁਆਂਢੀ ਗਿਆ ਸੀ, ਉਹਨੇ ਤਾਂ ਦੋ ਮਹੀਨਿਆਂ ਬਾਅਦ ਆਪਣੀ ਭੈਣ ਦਾ ਮੁੰਡਾ ਮੰਗਵਾ ਲਿਆ, ਉਹਨੇ ਤੇ ਭਰਾ ਦਾ ਮੁੰਡਾ ਮੰਗਵਾ ਲਿਆ, ਉਹਨੇ ਚਾਚੇ ਦੀ ਕੁੜੀ ਮੰਗਵਾ ਲਈ ਹੈ, ਉਹਦੇ ਤਾਏ ਦੀ ਕੁੜੀ ਚਲੀ ਗਈ, ਤਾਏ ਦਾ ਮੁੰਡਾ ਚਲਾ ਗਿਆ। ਇਹ ਤੁਸੀਂ ਅਕਸਰ ਦੇਖਦੇ ਹੋਗੇ ਬਾਹਰ ਦੇ ਦੇਸ਼ਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਤੁਸੀਂ ਕਿਸੇ ਨੂੰ ਪੁੱਛ ਲਓ। ਮੈਨੂੰ ਇੱਕ ਯਾਦ ਹੈ, ਇੱਕ ਜਨਾਨੀ ਸਾਡੇ ਨਾਲ ਕੰਮ ਕਰਦੀ ਸੀ, ਮੈਨੂੰ ਵੈਸੇ ਹੀ ਪੁੱਛ ਬੈਠਾ, ਮੈਂ ਕਿਹਾ ਜੀ ਤੁਸੀਂ ਵੀ ਜਦੋਂ ਇੰਡੀਆ ਗਏ ਹੋ, ਤੁਹਾਡੇ ਵੀ ਰਿਸ਼ਤੇਦਾਰ ਨਾਰਾਜ਼ ਜਾਂ ਤੁਹਾਡੇ ਵੀ ਰਿਸ਼ਤੇਦਾਰ ਚਾਹੁੰਦੇ ਬਾਹਰ ਆਉਣਾ? ਕਹਿੰਦੀ ਭਾਜੀ ਮੈਂ ਕੀ ਦੱਸਾਂ, ਮੇਰੇ ਤਾਂ ਪੂਰੇ ਪਿੰਡ ਦਾ ਪਿੰਡ ਹੀ ਮੇਰੇ ਮਗਰ ਪਿਆ ਹੋਇਆ, ਮੇਰਾ ਇਹ ਮੁੰਡਾ ਲੈ ਜਾ, ਮੇਰੀ ਉਹ ਕੁੜੀ ਲੈ ਜਾ ਬਾਹਰ। ਕਹਿੰਦੀ ਬਸ ਜਦੋਂ ਇੰਡੀਆ ਜਾਈਦਾ ਇੱਥੋਂ ਬਾਹਰ ਦੇ ਮੁਲਕ 'ਚੋਂ, ਹਾਲ ਚਾਲ ਤਾਂ ਬਾਅਦ 'ਚ ਪੁੱਛਣਾ ਹੁੰਦਾ, ਜਾਂਦੇ ਹੀ ਬਸ ਠੀਕ ਠਾਕ ਹੋ ਜੀ, ਇਹ ਮੁੰਡਾ ਬਸ ਜੀ ਤੁਹਾਡੀ ਵੇਟ ਕਰਨ ਡਿਆ ਸੀ, ਜਾਂ ਇਹ ਕੁੜੀ ਬਸ ਇਹਨੂੰ ਤੁਸੀਂ ਵਿਦੇਸ਼ 'ਚ ਨਾ ਸੈੱਟ ਕਰਨਾ ਜਿਵੇਂ ਮਰਜ਼ੀ, ਮੁੰਡੇ ਦੀ ਵਿਆਹ ਦੀ ਉਮਰ ਹੋ ਗਈ ਹੈ, ਜਾਂ ਤਾਂ ਇਹਦੇ ਵਾਸਤੇ ਕੁੜੀ ਲੱਭ ਦਿਓ ਕੋਈ, ਸਾਨੂੰ ਨਹੀਂ ਪਤਾ, ਹੁਣ ਤੁਹਾਡੀ ਜ਼ਿੰਮੇਵਾਰੀ ਸਾਡੇ ਬੱਚੇ ਨੂੰ ਪੱਕਾ ਕਰਾਉਣਾ। ਇਹ ਸਾਫ਼ ਹੀ ਕਹਿੰਦਾ ਮੈਂ ਭੂਆ ਕੋਲ ਜਾਣਾ, ਕੋਈ ਕਹਿੰਦਾ ਮੈਂ ਚਾਚੀ ਕੋਲ ਜਾਣਾ, ਕੋਈ ਕਹਿੰਦਾ ਮੈਂ ਮਾਮੀ ਕੋਲ ਜਾਣਾ। ਯਾਨੀ ਕਿ ਕੋਈ ਵੀ ਰਿਸ਼ਤਾ ਜਿਹੜਾ ਬਾਹਰ ਹੈਗਾ ਨਾ, ਉਹ ਉਸ ਹਿਸਾਬ ਨਾਲ ਪੂਰੀ ਤਿਆਰੀ ਕੀਤੀ ਹੁੰਦੀ ਹੈ। ਤੁਸੀਂ ਭਾਵੇਂ ਦੱਸ ਦਿਓ ਬਾਹਰੋਂ ਵੀ ਅੱਜ ਕੱਲ੍ਹ ਕਾਨੂੰਨ ਬੜੇ ਸਖਤ ਹੈਗੇ ਵੀ, ਵੀਜ਼ਾ ਨਹੀਂ ਮਿਲਦਾ ਹੈਗਾ, ਬੜੀ ਮੁਸ਼ਕਿਲ ਸੈੱਟ ਹੋਣਾ, ਕਿਉਂਕਿ ਬਹੁਤ ਸਖਤੀ ਹੋਈ ਹੋਈ ਹੈ, ਬਹੁਤ ਲੋਕ ਇੱਥੇ ਆ ਗਏ, ਲੇਕਿਨ ਉੱਥੇ ਕੋਈ ਤੁਹਾਡੀ ਗੱਲ ਸੁਣ ਕੇ ਰਾਜ਼ੀ ਨਹੀਂ ਹੈਗਾ। ਉਹ ਇਹੋ ਸੋਚਦੇ ਵੀ ਬਾਹਰ ਬੜਾ ਆਸਾਨ ਹੈਗਾ, ਉਹ ਦੂਜੇ ਦੀਆਂ ਐਗਜ਼ਾਮਪਲ ਦੇਈ ਜਾਣਗੇ। ਫਿਰ ਉਸ ਤੋਂ ਬਾਅਦ ਜਿਹੜੇ ਹੋਰ ਹੁੰਦੇ ਨਾ, ਜਿਹੜੇ ਗਲੀ ਮੁਹੱਲੇ ਵਾਲੇ ਜਿਹੜੇ ਨਾਲ ਲੱਗਦੇ ਹੁੰਦੇ ਵੇ, ਉਹ ਕਹਿੰਦੇ ਵੇ ਉਹ ਤੁਹਾਡੇ ਇਸ ਤਰ੍ਹਾਂ ਤੁਹਾਡੀ ਮਦਦ ਨਹੀਂ ਕਰਨੀ, ਇਹਨਾਂ ਨਹੀਂ ਕੋਈ ਹੈਲਪ ਕਰਨੀ, ਆਪ ਚਲੇ ਗਏ, ਬਾਅਦ ਤੁਹਾਨੂੰ ਲਾਰੇ ਲਾਈ ਜਾਂਦੇ ਵੇ। ਉਹ ਫਿਰ ਇਸ ਤਰ੍ਹਾਂ ਕਈਆਂ ਨੂੰ ਗੁੱਸਾ ਆ ਜਾਂਦਾ, ਉਹ ਏਜੰਟਾਂ ਕੋਲ ਚਲੇ ਜਾਂਦੇ ਵੇ, ਆਹ ਜੀ ਮੁੰਡਾ ਬਾਹਰ ਭੇਜਣਾ ਜੀ, ਜਿੰਨੇ ਪੈਸੇ ਮਰਜ਼ੀ ਲੱਗ ਜਾਣ, ਇੱਕ ਵਾਰੀ ਪਤਾ ਲੱਗ ਜਾਏ ਵੀ ਉਹਨਾਂ ਸਾਡੀ ਮਦਦ ਨਹੀਂ ਕੀਤੀ, ਸਾਡਾ ਮੁੰਡਾ ਵੀ ਬਾਹਰ ਭੇਜ ਕੇ ਦੱਸਣਾ। ਲਓ ਜੀ ਪੈਸੇ ਦੇ ਲਾ ਕੇ ਬੱਚਾ ਬਾਹਰ ਭੇਜ ਦਿੰਦੇ ਵੇ।
ਜਦੋਂ ਬੱਚੇ ਆਉਂਦੇ ਬਾਹਰ, ਫਿਰ ਪਤਾ ਲੱਗਦਾ ਵੀ ਬਾਹਰ ਦੀ ਲਾਈਫ ਕੀ ਹੈ। ਉੱਥੇ ਸੁਪਨੇ ਹੋਰ ਸਜਾਏ ਜਾਂਦੇ, ਉਹ ਤਾਂ ਇਹੋ ਸੋਚਦੇ ਵੀ ਸਾਡਾ ਰਿਸ਼ਤੇਦਾਰ ਗਿਆ ਸੀ, ਉਹ ਤੇ ਜਾਂਦਿਆਂ ਪੱਕਾ ਹੋ ਗਿਆ ਤੇ ਸਾਨੂੰ ਤਾਂ ਇੱਥੇ ਮਿਹਨਤ ਕਰਨੀ ਪੈਣੀ ਹੈ। ਪੰਜ ਪੰਜ, ਸੱਤ ਸੱਤ ਸਾਲ, ਦਸ ਦਸ ਸਾਲ ਲੱਗ ਜਾਣੇ ਪੱਕੇ ਹੋਣ 'ਚ। ਫਿਰ ਉਹ ਜਿਵੇਂ ਕਹਿੰਦੇ ਨਾ ਬੰਦੇ ਨੂੰ ਨਾਨੀ ਯਾਦ ਆਉਂਦੀ, ਉਹ ਚੱਕਰ ਜੇ। ਫਿਰ ਘਰ ਦੱਸਦੇ, ਵਾਕਈ ਜੀ ਬੜਾ ਸੈੱਟ ਹੋਣਾ ਮੁਸ਼ਕਿਲ ਹੈਗੀ ਬਾਹਰ ਦੇ ਮੁਲਕ ਵਿੱਚ। ਇਹ ਸਹੀ ਕਹਿੰਦੇ ਸੀ, ਕਿਉਂਕਿ ਆਪਣੇ ਅੱਖੀਂ ਆ ਕੇ ਵੇਖ ਲੈਂਦੇ ਨਾ ਕੀ ਹਕੀਕਤ ਹੈ, ਕਿਵੇਂ ਰਹਿਣਾ ਪੈਂਦਾ ਹੈ, ਕਿਵੇਂ ਰੋਟੀ ਪਾਣੀ ਦਾ ਮਸਲਾ ਹੈ, ਜੋਬ ਨਹੀਂ ਮਿਲਦੀ, ਕਿੰਨੇ ਕਿੰਨੇ ਪਾਪੜ ਵੇਲਣੇ ਪੈਂਦੇ ਵੇ, ਵੀਜ਼ੇ ਲੈਣੇ ਸੌਖੇ ਨਹੀਂ ਹੈਗੇ। ਇੱਕੋ ਇੱਕ ਇਲਾਜ ਹੈਗਾ ਵਧੀਆ ਜਿਹੜਾ ਵਿਆਹ ਕਰਾ ਕੇ ਬਸ ਸੈੱਟ ਹੋ ਜਾਂਦਾ ਹੈ। ਬਾਕੀ ਦੋਸਤੋ, ਧੱਕੇ ਹੀ ਧੱਕੇ ਜੇ ਬਾਹਰ ਦੇ ਮੁਲਕਾਂ 'ਚ। ਇਹ ਨਾ ਸੋਚੋ ਜਾਂਦੇ ਤੁਸੀਂ ਬਸ ਨੋਟ ਕਮਾਉਣੇ ਸ਼ੁਰੂ ਕਰ ਦਿਓਗੇ। ਇੱਥੇ ਆ ਕੇ ਤੁਸੀਂ ਵੇਖੋ ਕਿੰਨੇ ਬੰਦੇ ਚੋਰੀ ਰਹਿਣ ਡਏ ਵੇ, ਕਿੰਨੇ ਕਿੰਨੇ ਸਾਲ ਉਹਨਾਂ ਜ਼ਿੰਦਗੀ ਦੇ ਖਰਾਬ ਕਰ ਲਏ ਵੇ। ਫਿਰ ਜਦੋਂ ਸੱਚਾਈ ਪਤਾ ਲੱਗਦੀ ਹੈ ਨਾ, ਫਿਰ ਕੁਛ ਹੋ ਨਹੀਂ ਸਕਦਾ, ਕਿਉਂਕਿ ਪੈਸੇ ਏਜੰਟ ਖਾ ਗਿਆ ਹੁੰਦਾ ਹੈ ਅਤੇ ਬੱਚੇ ਨੂੰ ਪੈ ਰਹੇ ਹੁੰਦੇ ਧੱਕੇ। ਇੱਥੇ ਬੜੇ ਬੱਚੇ ਅਸੀਂ ਵਾਪਸ ਗਏ ਵੇਖੇ, ਕੋਈ ਸਟੱਡੀ ਬੇਸ 'ਤੇ ਆਇਆ ਸੀ, ਕੋਈ ਹੋਰ ਕੋਈ ਵੀਜ਼ਾ ਲਵਾ ਕੇ ਆਇਆ ਸੀ, ਕੋਈ ਕੋਈ ਨਾ ਕੋਈ ਚੱਕਰ ਚਲਾ ਕੇ, ਲੇਕਿਨ ਇੱਥੇ ਕਿਸੇ ਦੇ ਪੈਰ ਨਹੀਂ ਲੱਗੇ ਛੇਤੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।